ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜਿਵੇਂ ਕਿ ਆਪ ਸਭ ਜੀ ਨੂੰ ਪਤਾ ਹੈ ਕਿਲਾ रायपुर ਦੀ 올림픽ਸ ਹੁੰਦੀ ਹੈ ਉੱਥੇ ਵਿਰਾਸਤੀ ਖੇਡਾਂ ਉਹਨਾਂ ਦਾ ਆਯੋਜਨ ਕੀਤਾ ਜਾਂਦਾ ਹੈ ਹਰ ਸਾਲ ਕਿਲਾ रायपुर ਦੀ ਖੇਡ ਆਯੋਜਨ ਦੀ ਕਮੇਟੀ ਉਹ ਵੀ ਮੇਰੇ ਨਾਲ ਨੇ ਉਹਨਾਂ ਦੇ ਜਿਹੜੇ ਪ੍ਰਧਾਨ ਜੀ ਨੇ ਆਪਣੇ ਗਰੇਵਾਲ ਸਾਹਿਬ ਕਰਨਲ ਸੁਰੇਂਦਰ ਸਿੰਘ ਗਰੇਵਾਲ ਸਾਹਿਬ ਉਹ ਮੇਰੇ ਨਾਲ ਨੇ ਐਮਐਲਏ ਸਾਹਿਬ ਦੇ ਬੇਟੇ ਵੀ ਐਮਐਲਏ ਸਾਹਿਬ ਉਹਨਾਂ ਦੇ ਰਿਪਰੈਜ਼ੈਂਟੇਟਿਵ ਉਹ ਵੀ ਸਾਰੇ ਮੇਰੇ ਨਾਲ ਨੇ ਕਮੇਟੀ ਦੇ ਸਮੂਹ ਮੈਂਬਰਸ ਉਹ ਮੇਰੇ ਨਾਲ ਨੇ ਇਸ ਬਿਲੇ ਬੈਠੇ ਹੋਣੇ ਡੀਐਸਓ ਸਾਹਿਬ ਪੀਡੀਸੀਡੀ ਐਸਟੀਐਮ ਈਸਟ ਹੋਰ ਸਮੂਹ ਨੋਡਲ ਅਫਸਰ ਅਸਿਸਟੈਂਟ ਨੋਡਲ ਅਫਸਰ ਜੇਡੀ ਵਿਰਾਸਤੀ ਖੇਡਾਂ ਨੂੰ ਜਿਹੜਾ ਹੈਗਾ ਸਮੁੱਚੇ ਟੰਗ ਨਾਲ ਕਰਾਉਣਗੇ ਉਹ ਸਾਰੇ ਨਾਲ ਨੇ ਕਿਲਾ ਰਾਏਪੁਰ ਦੀ ਵਿਰਾਸਤੀ ਖੇਡਾਂ ਹੋਣ ਜਾ ਰਹੀਆਂ ਨੇ ਔਰ ਇਸ ਵਾਰ ਦੀ ਸਪੈਸ਼ਲ ਅਟਰੈਕਸ਼ਨ ਇਹ ਹੈਗੀ ਹੈ ਕਿ ਡਿਪਾਰਟਮੈਂਟ ਆਫ ਐਨੀਮਲ ਹਸਬੈਂਟਰੀ ਵੱਲੋਂ ਇਸ ਵਾਰ ਲੈਟਰ ਵੀ ਦਿੱਤਾ ਗਿਆ ਹੈ ਕਿ ਜਿਹੜੀ ਬੁਲਕ ਕਾਰਟ ਰੇਸ ਹੈ ਬੈਲ ਗੱਡੀ ਦੀ ਜਿਹਨੂੰ ਆਪਾਂ ਦੌੜਾਂ ਕਹਿੰਦੇ ਆ ਉਹ ਇਸ ਵਾਰ ਹੋਣ ਜਾ ਰਹੀ ਹੈ ਔਰ 30 ਜਨਵਰੀ ਨੂੰ ਉਹਦਾ ਆਯੋਜਨ ਇਸ ਦਾ ਸ਼ੁਭਾਰੰਭ ਕੀਤਾ ਜਾਊਗਾ ਔਰ ਇਹ ਜਿਹੜੀ 3 ਦਿਨ ਦਾ ਇਹ ਪ੍ਰੋਗਰਾਮ ਚੱਲੇਗਾ 3 ਜਨਵਰੀ 31 ਜਨਵਰੀ ਤੇ 1 ਫਰਵਰੀ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਟੂਰਿਜ਼ਮ ਮਿਨਿਸਟਰ ਸਾਹਿਬ ਔਰ ਮਾਨਯੋਗ ਆਪਣੇ ਕੁਡੀਆਂ ਸਾਹਿਬ ਉਹ ਵੀ ਉਹਨਾਂ ਦਾ ਵੀ ਪ੍ਰੋਗਰਾਮ ਜਿਹੜਾ ਹੈਗਾ ਬਣ ਰਿਹਾ ਹੈ ਤੇ ਉਹ ਵੀ ਇਸ ਇਨ ਦਿਨਾਂ ਦੇ ਵਿੱਚ ਇਸ ਪ੍ਰੋਗਰਾਮ ਦੇ ਆਨ ਦੇ ਸ਼ਿਰਕਤ ਕਰਨਗੇ ਔਰ ਇਸ ਦੇ ਨਾਲ ਨਾਲ ਹੀ ਮੈਂ ਦੱਸਣਾ ਚਾਹੁੰਦਾ ਕਿ ਹੋਰ ਵੀ ਅ بڑے ਪ੍ਰੋਗਰਾਮ ਜਿਹੜੇ ਹੈਗੇ ਉਹ ਖੇਲੇ ਜਾਣਗੇ ਜੋ ਜਿਵੇਂ ਕਿ hockey match kabaddi short put 100 ਮੀਟਰ ਦੀ ਦੌੜਾ ਆਦੀ ਇਸ ਤਰ੍ਹਾਂ ਦੇ ਇਹ ਸਾਰੇ ਜਿੰਨੇ ਵੀ ਖੇਡ ਹੈਗੇ ਆ ਉਹ ਸਾਰੇ 3 ਦਿਨ ਜਿਹੜਾ ਲਗਾਤਾਰ ਚੱਲਣਗੇ ਔਰ ਮੈਂ ਸਾਰੇ ਕਮੇਟੀ ਮੈਂਬਰਸ ਦਾ ਔਰ ਸਾਡੇ ਜਿਹੜੇ ਟੂਰਿਜ਼ਮ ਡਿਪਾਰਟਮੈਂਟ ਦਾ ਉਹਨਾਂ ਦਾ ਸਪੈਸ਼ਲੀ ਧੰਨਵਾਦ ਕਰਨਾ ਚਾਹੁੰਦਾ ਜੋ ਇਸ ਪ੍ਰੋਗਰਾਮ ਨੂੰ ਸਪான்ਸਰ ਕਰ ਰਹੇ ਹਨ ਔਰ ਇਸ ਪ੍ਰੋਗਰਾਮ ਨੂੰ ਅਸੀਂ ਰਲ ਮਿਲ ਕੇ ਜਿਹੜਾ ਹੈਗਾ ਬਹੁਤ ਵਧੀਆ ਤਰੀਕੇ ਦੇ ਨਾਲ ਕਰਾਂਗੇ ਤਾਂ ਜੋ ਵਤਵਤ ਲੋਕਾਂ ਨੂੰ ਆਪੀ ਲੈ ਕੇ ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਲੈਣ ਔਰ ਦੇਖਣ ਔਰ ਧੰਨਵਾਦ ਸੋ ਜੇ ਉਹ ਕਿਤੇ ਪੈ ਲੱਗਿਆ ਬਾਜ਼ਾਰ ਗਿਆ ਹੈਗਾ ਉੱਥੋਂ ਲੈ ਕੇ ਕੋਈ ਕੁਝ ਖਾਣ ਕੁਮੇਟੀ ਦੇ ਵੀ ਬੜੇ ਸਟਾਫ ਦੇ ਨਾਲ ਦਿੱਖੇਗਾ ਕਿ ਬਿਵਿਵਾਰ ਕਰਿਆ ਨਾ ਨਹੀਂ ਬਿਲਕੁਲ ਜਿਹੜਾ ਕਿ ਜੋ ਐਸਓਪੀ ਬਣ ਕੇ ਆਇਆ ਹੈ ਕਿ ਵੀ ਜਿਹੜਾ ਐਸ ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਹੈ ਔਰ ਜਿਹੜੀ ਟਰਮਸ ਐਂਡ ਕੰਡੀਸ਼ਨ ਹੈ ਕਿ ਉੱਤੇ ਡਾਕਟਰਸ ਨੂੰ ਮੌਜੂਦ ਹੋਣਾ ਹੈ ਉਹਨਾਂ ਨੂੰ ਕੋਈ क्रੂਅਲਟੀ ਨਾ ਹੋਵੇ ਉਹਨਾਂ ਵਾਸਤੇ ਜਿਹੜਾ ਹੈਗਾ ਪ੍ਰੋਪਰ ਟਾਈਮਲੀ ਫੂਡ ਔਰ ਪਾਣੀ ਦਾ ਅਰੇਂਜਮੈਂਟ ਡਾਕਟਰਸ ਦਾ ਅਰੇਂਜਮੈਂਟ ਉਹ ਸਾਰਾ ਕੁਝ ਉੱਤੇ ਕੀਤਾ ਜਾਊਗਾ ਔਰ ਜਿਹੜੀ ਵੀ ਗਾਈਡਲਾਈਨਸ ਨੇ ਉਸ ਪੂਰੀਆਂ ਗਾਈਡਲਾਈਨਸ ਫੋਲ ਪ੍ਰੋਪਰ ਡਿਊਟੀਆਂ ਲੱਗਣਗੀਆਂ ਔਰ ਉਸ ਦੇ ਨਾਲ ਨਹੀਂ ਨਾਲ ਮੈਂ ਵੀ ਦੱਸਣਾ ਚਾਹੁੰਦਾ ਕਿ ਮੈਨੇਜਮੈਂਟ ਕਮੇਟੀ ਵੀ ਇਸ ਚੀਜ਼ ਦਾ ਸਪੈਸ਼ਲੀ ਧਿਆਨ ਰੱਖੇ ਕਿਉਂਕਿ ਬਹੁਤ ਸਾਲਾਂ ਬਾਅਦ ਜਿਹੜਾ ਹੈਗਾ ਫਿਰ ਤੋਂ ਇੱਕ ਵਾਰ ਮੁੜ ਇਹ ਸ਼ੁਰੂਆਤ ਹੋਣ ਜਾ ਰਹੀ ਹੈ ਤਾਂ ਕਿ ਬਸ ਤਾਂ ਕੋਈ ਮੀਟਿੰਗ ਵੀ ਹੈ ਤੁਹਾਡੀ ਜਿਹੜੇ ਜਿਹਨਾਂ ਨਾਲ ਕੋਈ ਬੈਠ ਕੇ ਗੱਲਬਾਤ ਹੋਦੋਂ ਕੋਈ ਤੁਸੀਂ ਕੀਤਾ ਤੁਸੀਂ ਅ ਤੁਹਾਨੂੰ ਪਤਾ ਹੀ ਹੋਵੇਗਾ ਵੀ ਲਾਸਟ ਈਅਰ ਮਾਨਯੋਗ ਮੁੱਖ ਮੰਤਰੀ ਸਾਹਿਬ ਆਏ ਸੀਗੇ ਔਰ ਉੱਥੇ ਇੱਕ ਪ੍ਰੋਗਰਾਮ ਕੀਤਾ ਸੀ ਜਿਹਦੇ ਵਿੱਚ ਧੰਨਵਾਦ ਰੈਲੀ ਜਿਹਨੂੰ ਕੀਤਾ ਸੀਗਾ ਔਰ ਪਿੰਡ ਵਾਲਾ ਨੇ ਔਰ ਲੋਕਾਂ ਨੇ ਕਮੇਟੀ ਨੇ ਸਮੂਚੀ ਕਮੇਟੀ ਨੇ ਧੰਨਵਾਦ ਕੀਤਾ ਸੀ ਜਦੋਂ ਇਹ ਜਦੋਂ ਇਹ ਇਸ ਇਸ ਚੀਜ਼ ਦੀ ਪ੍ਰਵਾਨਗੀ ਮਿਲਲੀ ਸੀ ਉਸ ਵੇਲੇ ਸਾਡੀਆਂ ਗੱਲਾਂ ਹੋਈਆਂ ਸੀ ਕਿ ਉਹਨਾਂ ਦੇ ਨਾਲ ਔਰ ਉਹ ਬਹੁਤ ਖੁਸ਼ ਸੀਗੇ ਔਰ ਉਹਨਾਂ ਨੇ ਵੀ ਆਸ਼ਵਾਸ਼ਣ ਦਿੱਤਾ ਸੀ ਵੀ ਅਸੀਂ ਪੁੱਤਾ ਵਾਂਗ ਜਿਹੜਾ ਹੈਗਾ ਇਹਨਾਂ ਨੂੰ ਪਾਲਦੇ ਨੇ ਔਰ ਇਹਨਾਂ ਦੀ ਸੇਵਾ ਸੰਭਾਲ ਕਰਦੇ ਹਾਂ ਸੋ ਉਹਨਾਂ ਨੇ ਵੀ ਇਸ ਚੀਜ਼ ਦਾ ਆਸ਼ਵਾਸ਼ਣ ਜਿਹੜਾ ਦਿੱਤਾ ਸੀ ਸੋ ਦਿਸ ਪ੍ਰੈਕਟਿਸਿਨ ਕੋਈ ਇਕੁਪਮੈਂਟ ਦੇ ਯੂਜ਼ ਉੱਪਰ ਜਾਂ ਕੋਈ ਟ੍ਰੈਕ ਲੈਂਡ ਦੇ ਉੱਪਰ ਸੋ ਦੈਟ ਟੂ ਇਨਸ਼ੋਰ ਦੈਟ ਦੇ ਵਿਲ ਬੀ ਫੋਲੂ ਟੂ ਆਲ ਦਿਸ ਨੀ ਬਿਲਕੁਲ ਜਿਓ ਵੀ ਗਾਈਡਲਾਈਨ ਸਾਨੂੰ ਦਿੱਤੀਆਂ ਗਈਆਂ ਬੜੀ ਡਿਟੇਲਡ ਗਾਈਡਲਾਈਨਸ ਹੈ ਕਿ ਤੁਸੀਂ ਆ ਡੂਜ਼ ਐਂਡ ਡਾਉਨਸ ਜਿਹਨੂੰ ਅਪਾ ਕਹਿੰਦੇ ਆ ਕਿ ਆ ਚੀਜ਼ ਡਾਕਟਰਸ ਦੀ ਟੀਮ ਮੌਜੂਦ ਹੋਣੀ ਚਾਹੀਦੀ ਹੈ ਜਿਹੜਾ ਕਿ ਉਹਨਾਂ ਨੂੰ ਪ੍ਰੋਪਰ ਕੇਅਰ ਕਰੇ ਔਰ ਐਮਬੂਲੈਂਸ ਔਰ ਇਸ ਤਰ੍ਹਾਂ ਦੇ ਇੰਜੈਕਸ਼ਨਸ ਜੋ ਵੀ ਮੈਡੀਸਿਨਸ ਹਰ ਚੀਜ਼ ਉੱਥੇ ਮੌਜੂਦ ਹੋਊਗੀ ਔਰ ਹਰ ਚੀਜ਼ ਜਿਹੜਾ ਡੂਸ ਐਂਡ ਡੋਨਸ ਹੈ ਫੋਲੋ ਕਰੇਗੇ